ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ 'ਚ। ਤੇ ਅੱਜ ਆਪਾਂ ਫੇਰ ਖੜੇ ਹਾਂ, ਸ਼ਾਮ ਦਾ ਟਾਈਮ ਆ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਜੀ ਤੇ ਸਫਾਈਆਂ ਚੱਲ ਰਹੀਆਂ ਆ। ਕੱਲ੍ਹ ਦੀ ਇੱਕ ਲਾਸਟ ਜਿਹੜੀ ਪ੍ਰਭਾਤ ਫੇਰੀ ਰਹਿ ਗਈ ਆ ਤੇ ਸਫਾਈਆਂ ਹੋ ਰਹੀਆਂ ਕਿਉਂਕਿ ਪਰਸੋਂ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ। ਤੇ ਇਹ ਨੌਜਵਾਨ ਲੱਗੇ ਹੋਏ ਆ ਗੁਰੂ ਪਿਆਰੇ ਸਫਾਈ ਕਰਨ ਤੇ ਚੱਲਦੇ ਆ ਅੰਦਰ। ਵਾਹਿਗੁਰੂ ਵਾਹਿਗੁਰੂ। ਲਓ ਜੀ, ਸਾਰੀ ਪਾਲਕੀ ਸਾਹਿਬ ਦੀ ਜਿੰਨਾ ਥੜਾ ਸਾਹਿਬ ਆ, ਉਹ ਸਾਰੀ ਸਫਾਈ ਹੋਣੀ ਕਿਉਂਕਿ ਘੱਟਾ ਮਿੱਟੀ ਬਹੁਤ ਹੋਇਆ ਹੁੰਦਾ ਆ। ਤੇ ਅਖੰਡ ਪਾਠ ਸਾਹਿਬ ਆਰੰਭ ਹੋਣ ਤੋਂ ਪਹਿਲਾਂ ਸਾਰੇ ਵੈਕਿਊਮ ਕਰਕੇ ਨਵੀਆਂ ਚਾਦਰਾਂ ਧੋਤੀਆਂ ਪਈਆਂ, ਉਹ ਵਿਛਾਵਾਂਗੇ। ਉਹ ਪਈਆਂ ਜੀ, ਪਰਦੇ ਧੋਤੇ ਹੋਏ ਆ ਲਾ ਕੇ, ਤਾਂ ਫਿਰ ਦੁਬਾਰਾ ਜਿਹੜਾ ਚੰਦੋਆ ਸਾਹਿਬ ਨਵਾਂ ਆਇਆ ਸੈੱਟ, ਉਹ ਵੀ ਅੱਜ ਲੱਗ ਜਾਣਾ ਆ। ਤੇ ਤੁਹਾਨੂੰ ਦਿਖਾਉਂਦੇ ਆ ਸਾਰੀ ਸੇਵਾ ਜਿਹੜੀ ਦਰਬਾਰ ਹਾਲ ਦੀ ਚੱਲ ਰਹੀ ਆ। ਤੇ ਲਸ਼ਕਰ ਸਿੰਘ ਜੀ, ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸਿਹਤਾਂ ਜੀ?
ਕਿਵੇਂ ਜੀ?
ਕਰਾਈ ਜਾਂਦੇ ਸਫਾਈਆਂ?
ਹਾਂਜੀ, ਹਾਂਜੀ।
ਤਿਆਰੀਆਂ ਹੋ ਰਹੀਆਂ ਹੈ ਨਗਰ kirtan ਦੀਆਂ। ਲਓ ਜੀ, ਤੇ ਇਹ ਨੌਜਵਾਨ ਲੱਗੇ ਹੋਏ ਆ ਨਾਲ। ਕਿੱਦਾਂ ਬਈ? ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ?
ਵਾਹ ਬਾਬਾ ਜੀ, ਚੜ੍ਹਦੀ ਕਲਾ।
ਬਸ ਠੀਕ ਆ। ਲੱਗੇ ਸਫਾਈਆਂ ਕਰਨ? ਤੇ ਜਿਹੜੇ ਨਾ ਦੋ ਕੱਪੜੇ ਲਿਆਂਦੇ ਆ ਸਾਫ਼, ਉਹ ਇੱਕ ਗਿੱਲਾ ਕਰਕੇ ਸਾਰੇ ਉਹ ਉੱਤੇ ਫੇਰੋ ਆਪਣੇ ਪਾਲਕੀ ਤੇ, ਠੀਕ ਆ। ਇੱਧਰ ਬਾਬਾ ਜੀ ਕਰਦੇ ਆ ਵੈਕਿਊਮ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਿੱਦਾਂ ਸਿਹਤਾਂ?
ਚੜ੍ਹਦੀ ਕਲਾ ਵਾਹਿਗੁਰੂ ਜੀ।
ਵੈਕਿਊਮ ਚੰਗੀ ਤਰ੍ਹਾਂ ਕਰਨਾ ਆ।
ਹਾਂਜੀ, ਹਾਂਜੀ, ਵਾਹਿਗੁਰੂ ਜੀ।
ਲਓ ਜੀ, ਵੈਕਿਊਮ ਕਰਕੇ ਤਾਂ ਫੇਰ ਇੱਥੇ ਦੁਬਾਰਾ ਵਿਛਾਈ ਕਰਦੇ ਆ ਸਾਰੀ ਤੇ ਸਾਰਾ ਸੈਟਅਪ ਲਾਉਣਾ ਪੈਣਾ ਆ। 2-3 ਘੰਟੇ ਦਾ ਕੰਮ ਹੈਗਾ ਆ ਤੇ ਕਰਦੇ ਆ ਸਾਰਾ ਸੈਟਅਪ ਆਪਾਂ ਦੁਬਾਰਾ ਲਾਉਂਦੇ ਆ ਤੇ ਨਾਲ ਨਾਲ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿੱਦਾਂ ਚੱਲਦੀ ਆ ਸੇਵਾ। ਤੇ ਪਹਿਲਾਂ ਕਰ ਲਈਏ ਵੈਕਿਊਮ ਜੀ। ਲਓ ਸੰਗਤ ਜੀ, ਐਸੇ ਆਪਣੇ ਤਾਕੀਆਂ ਸਾਰੀਆਂ ਸਾਫ਼ ਹੋ ਕੇ ਪਰਦੇ ਲੱਗ ਗਏ ਆ ਤੇ ਇੱਧਰ ਚੰਦੋਆ ਸਾਹਿਬ ਜਿਹੜਾ ਨਵਾਂ ਆਇਆ ਆ, ਕਿਆ ਬਾਤ ਆ। ਬਾਬਾ, ਆਹ ਜਗਾਈਂ ਯਾਰ, ਇਹ ਲਾਈਟ ਜਗਾ ਵਾਲੀ, ਝੂਮਰ ਜਗਾ। ਤੇ ਇਹ ਚੰਦੋਆ ਸਾਹਿਬ ਜਿਹੜਾ ਨਵਾਂ ਆਇਆ, ਉਹ ਆਪਾਂ ਲਵਾ ਲਿਆ ਮਹਾਰਾਜ ਨੇ। ਹਾਂ, ਲਓ ਜੀ, ਗੋਲਡਨ ਕਲਰ ਆ ਤੇ ਉੱਪਰ ਪੈਚ ਵਰਕ ਹੋਇਆ ਆ ਰੈੱਡ ਕਲਰ ਦਾ, ਬਹੁਤ ਸੋਹਣਾ ਚੰਦੋਆ ਸਾਹਿਬ ਆ। ਐਸਾ ਬਣਾਇਆ, ਇਹਦਾ ਪੈਚ ਆ। ਬਾਕੀ ਸੰਗਤ ਜਦੋਂ ਸਵੇਰੇ ਆਉਣਾ ਆ ਪ੍ਰਭਾਤ ਫੇਰੀ ਤੇ ਉਹ ਦੇਖ ਹੀ ਲੈਣਾ ਆ। ਤੇ ਸਾਈਡਾਂ ਤੇ ਚਾਰ ਪੈਚ ਆ, ਕਾਰਨਰਾਂ ਤੇ ਸੋਹਣਾ ਆ। ਤੇ ਥੱਲੇ ਵਾਲੀ ਚਾਦਰ ਵੀ ਆਪਣੀ ਵਿਛ ਗਈ ਦੁਬਾਰਾ। ਤੇ ਹੁਣ ਥੜਾ ਸਾਹਿਬ ਵਾਲਾ ਬੈਂਚ ਸਾਫ਼ ਕਰਕੇ ਤੇ ਉਸ ਤੋਂ ਬਾਅਦ ਪਾਲਕੀ ਸਾਹਿਬ ਉੱਪਰ ਟਿਕਾ ਕੇ ਤੇ ਬਾਕੀ ਹੌਲੀ ਹੌਲੀ ਜਿਹੜੇ ਕੰਮ ਆ ਰਹਿੰਦੇ ਉਹ ਕਰਦੇ ਆ। ਤੇ ਪਾਲਕੀ ਸਾਹਿਬ ਵੀ ਇੱਥੇ ਹੋ ਗਿਆ, ਕੋਲਿਨ ਮਾਰ ਕੇ ਪਾਲਿਸ਼ ਮਾਰਤੀ ਨਾ। ਲਓ ਜੀ, ਇੱਥੇ ਮਾਰੀ ਪਾਲਿਸ਼ ਮੁੰਡਿਆਂ ਨੇ ਐਤਕੀਂ। ਕੋਲਿਨ ਮਾਰ ਕੇ ਨਿਆਣੇ ਲੱਗੇ ਹੋਏ ਆ।
ਤੇ ਇੱਧਰ ਜਵਾਨ ਮੇਨ ਗੇਟ ਦੀ ਸਫਾਈ ਕਰਦਾ ਪਿਆ। ਹਾਂ ਬਾਈ, ਕਿੱਦਾਂ ਐਨ ਕਰਦੀ ਤੁਸੀਂ ਤਾਂ ਨਾ, ਸ਼ੀਸ਼ਾ ਵੀ ਕਰਦੀ ਸਾਫ ਕੌਲਿਨ ਮਾਰ ਕੇ। ਕੌਲਿਨ ਸ਼ੀਸ਼ੇ ਤੇ ਕੌਲਿਨ ਮਾਰੀ, ਇਹਨਾਂ ਸ਼ੀਸ਼ਾ ਥੋੜਾ ਹੋਣਾ ਆ।
ਹਾਂ, ਨਹੀਂ ਬਾਬਾ ਜੀ, ਇਹਨਾਂ ਸਾਫ਼ ਹੁੰਦਾ ਸ਼ੀਸ਼ਾ।
ਚਲੋ ਦੇਖ ਲਓ।
ਆ ਸਾਰੇ ਆਪਾਂ ਸ਼ੀਸ਼ੇ ਇੰਨਾ ਕੀਤੇ ਬਾਬਾ ਜੀ ਸਾਫ਼।
ਲਓ ਜੀ, ਅੱਧਾ ਕੁ ਕੰਮ ਹੋ ਗਿਆ ਤੇ ਬਾਕੀ ਵਿਛਾਈ ਕਰਾਂਗੇ ਸਭ ਤੋਂ ਐਂਡ ਤੇ ਬਾਅਦ ਵਿੱਚ। ਚਲੋ ਹੋ ਗਿਆ ਸਾਹਿਬ?
ਹਾਂਜੀ ਹਾਂਜੀ ਬਾਬਾ ਜੀ।
ਚਲੋ ਇਹਨੂੰ ਚੱਕੀਏ ਤੇ ਅੱਗੇ ਰੱਖੀਏ ਨਾ ਉੱਥੇ ਜਗ੍ਹਾ ਤੇ। ਅੱਛਾ, ਦੇਖਣੇ ਪੈਣੇ ਆ। ਲਓ ਸੰਗਤ ਜੀ, ਅਗਲੀ ਕਾਰਵਾਈ ਵੀ ਪੂਰੀ ਹੋ ਗਈ ਆ ਤੇ ਥੜਾ ਸਾਹਿਬ ਤਿਆਰ ਹੋ ਗਿਆ ਆ। ਤੇ ਸਾਰਾ ਜਿਹੜਾ ਵਸਤਰ ਸੀਗਾ ਮਹਾਰਾਜ ਦੇ ਥੜੇ ਸਾਹਿਬ ਦੇ, ਉਹ ਆਪਾਂ ਸਾਰੇ ਨਵੇਂ ਲਾਤੇ ਆ ਜੀ। ਸਾਫ ਸਫਾਈ ਧੋਤੇ ਹੋਏ ਵਸਤਰ ਜਿਹੜੇ ਬਦਲਤੇ ਸਾਰੇ ਆਪਾਂ। ਤੇ ਹੁਣ ਪਾਲਕੀ ਸਾਹਿਬ ਆਪਾਂ ਰੱਖਾਂਗੇ ਉੱਪਰ ਤੇ ਉਸ ਤੋਂ ਬਾਅਦ ਫਰੰਟ ਸ਼ਸਤਰਾਂ ਵਾਲਾ ਜਿਹੜਾ ਆਪਣਾ ਸਾਰਾ ਕੈਬਿਨ ਬਣਿਆ ਹੋਇਆ ਆ, ਉਹ ਰੱਖ ਕੇ ਸ਼ਸਤਰ, ਗੁਲਦਸਤੇ ਤੇ ਸਾਰੀ ਵਿਛਾਈ ਪਾਲਕੀ ਸਾਹਿਬ ਦੀ ਉਹ ਕਰਦੇ ਆ। ਹਾਂਜੀ ਬਾਬਾ ਜੀ, ਹਾਂਜੀ, ਇਹ ਲਸ਼ਕਰ ਸਿੰਘ ਜੀ ਸਾਡੇ। ਠੀਕ ਹੋ ਜੀ? ਚੜ੍ਹਦੀ ਕਲਾ ਚ?
ਚੜ੍ਹਦੀ ਕਲਾ।
ਲਓ ਜੀ, ਆਪਾਂ ਹੁਣ ਬਾਕੀ ਇੱਧਰ ਵੀ ਇੱਕ ਸੇਵਾਦਾਰ ਲੱਗਾ ਹੋਇਆ ਆ, ਇਹ ਘੜੀਆਂ ਸਾਫ਼ ਕਰੀ ਜਾਂਦਾ। ਹਾਂਜੀ।
ਹਾਂਜੀ ਬਾਬਾ ਹਾਂਜੀ ਹਾਂਜੀ,
ਠੀਕ ਹੈ? ਚਲੋ, ਬਹੁਤ ਵਧੀਆ। ਲਓ ਜੀ, ਹੁਣ ਆਪਾਂ ਪਾਲਕੀ ਸਾਹਿਬ ਪਹਿਲਾਂ ਰੱਖ ਲਈਏ ਉੱਪਰ ਤੇ ਫਿਰ ਬਾਕੀ ਇਹਦੀ ਜਿੰਨੀ ਤਰਤੀਬ ਆ ਉਹ ਕਰਦੇ ਆ। ਲਓ ਜੀ, LED strip ਜਿਹੜੀ ਉਖੜੀ ਸੀਗੀ ਉੱਤੇ ਵੀ ਆਪਾਂ ਸਾਰੇ ਸੈਲੋ ਟੇਪ ਨਾਲ ਟੇਪ ਨੂੰ ਐਨ ਫਿਕਸ ਕਰਤਾ। ਬਾਬਾ ਜੀ ਲੱਗੇ ਹੋਏ ਇੱਧਰ। ਹਾਂਜੀ ਬਾਬਾ ਜੀ, ਫਿਕਸ ਕਰ ਦਿਓ ਚੰਗੀ ਤਰ੍ਹਾਂ ਸਟ੍ਰਿਪ।
ਹਾਂਜੀ ਵਾਹਿਗੁਰੂ ਜੀ।
ਲਾ ਦਿਓ ਪੁਰਾਣੀ ਟੇਪ ਸਾਰੀ, ਹੈ ਨਾ। ਇੱਧਰ ਨਿਆਣੇ ਜਿਹੜੇ ਨਵੇਂ ਸਿੰਘ ਸਜਣਗੇ ਆਉਣ ਵਾਲੇ ਟਾਈਮ 'ਚ, ਮਹਾਰਾਜ ਕਿਰਪਾ ਕਰਨ, ਤੇ ਲੱਗੇ ਹੋਏ ਸੇਵਾ ਤੇ। ਲਓ ਜੀ, ਸਿੰਘ ਸਾਹਿਬ ਇੱਕ ਹੋਰ ਆ ਗਏ ਆ। ਹਾਂਜੀ, ਵਾਹਿਗੁਰੂ ਜੀ Khalsa, ਵਾਹਿਗੁਰੂ ਫਤਿਹ। ਬਾਬਾ ਜੀ, ਇਹ ਲੇਟ ਆਏ ਤੁਸੀਂ, ਇਹ ਜੁਰਮਾਨਾ ਪੈਣਾ ਆ। ਉਹ ਕੰਮ ਕੁਮ ਰਹਿਣ ਦੇ ਕਰੋ, ਕੰਮ ਚੱਲੀ ਜਾਣੇ ਆ। ਦੇਖ ਲਓ, ਬੰਦਾ ਆਇਆ ਲੇਟ ਤੇ ਜੁਰਮਾਨਾ ਕੀ ਲਾਈਏ, ਦੱਸਿਓ ਕਮੈਂਟਾਂ ਦੇ ਵਿੱਚ ਹੁਣ ਤੁਸੀਂ। ਬਾਬਾ ਜੀ, ਸੰਗਤ ਚੋਂ ਜੁਰਮਾਨਾ ਕੋਈ ਲਾਉਣਾ ਵੀ ਆ, ਇਹ ਕਮੈਂਟ ਆਉਣਗੇ ਹੁਣ ਜੁਰਮਾਨਾ ਬਾਬਾ ਜੀ ਦੱਸ ਦਿਓ। ਤੇ ਲਓ ਜੀ, ਤੇ ਇੱਧਰ ਬੱਚੇ ਛਕਦੇ ਬਰਗਰ। ਅੱਛਾ, ਉਹ ਕਹਿੰਦਾ ਬਰਗਰ ਚੱਲਦੇ, ਬਰਗਰ ਹੈ, ਕਿਆ ਬਾਤ ਆ। ਲਓ ਜੀ, ਪਾਲਕੀ ਸਾਹਿਬ ਚੜਾਉਂਦੇ ਹਾਂ, ਉੱਪਰ ਰੱਖਦੇ ਹਾਂ ਥੜਾ ਸਾਹਿਬ ਤੇ, ਉੱਪਰ ਰੱਖ ਕੇ ਤਾਂ ਫਿਰ ਅਗਲੀ ਕਾਰਵਾਈ ਵੱਲ ਵਧਦੇ ਹਾਂ। ਲਓ ਜੀ, ਪਾਲਕੀ ਸਾਹਿਬ ਨੂੰ ਚੱਕ ਕੇ ਥੜੇ ਤੇ ਰੱਖੀ ਆਪਾਂ। ਇਹ ਬਾਬਾ ਜੀ ਉੱਥੋਂ ਛੱਡ ਦੋ, ਉਹ ਤੂੰ ਛੱਡ ਦੇ ਵੀਰ ਮੇਰਾ, ਉੱਥੋਂ ਛੱਡ ਦੇ। ਆ ਪਹਿਲਾਂ ਇੱਕ ਪਾਵਾ ਰੱਖ ਲਓ ਗਮਲਾ ਆ, ਬਸ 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 ਬਸ, ਓਕੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਓਕੇ ਓਕੇ ਓਕੇ। ਥੋੜਾ ਪਿੱਛੇ ਆਣੀ, ਪਿੱਛੇ ਆਣੀ ਤੁਹਾਡੀ। ਆ ਤਾਰ ਵੀ ਕੱਢ ਲਓ ਬਾਬਾ ਜੀ। ਸੈਟਿੰਗ ਆ ਪਿੱਛੇ ਕਰੋ ਹਲੇ ਹੋਰ।
ਸੀ ਸੈਟਿੰਗ ਦੇਖ ਲੈ ਇੱਕ ਵਾਰੀ। ਆ ਸਹੀ ਕਰ ਪੁੱਤ, ਆ ਲੈ ਸਹੀ ਕਰ, ਉਧਰ ਨੂੰ ਕਰ ਲੈ। ਹਾਂ, ਸਹੀ ਕਰ ਦੋ। ਹਾਂ, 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 ਇੱਦਾਂ, ਇੱਦਾਂ, ਓਕੇ ਆ। ਫਿਰ ਤੂੰ ਵੀ ਸਹੀ ਕਰ ਦੇ ਕਾਰਨਰ ਉਹਦਾ, ਆ ਕਾਰਨਰ ਸਹੀ ਕਰ ਦੇ। ਲਓ ਜੀ, ਇਹ ਆਪਣਾ ਹਿੱਸਾ ਹੋ ਗਿਆ ਰੈਡੀ। ਤੇ ਇੱਕ ਓਂਕਾਰ ਬੰਦ ਸੀ, ਉਹ ਵੀ ਚਲਾਤਾ। ਹੁਣ ਚਲਾ ਕੇ ਦੇਖਦੇ ਹਾਂ ਚੱਲਦਾ ਕਿ ਨਹੀਂ ਚੱਲਦਾ। ਓਕੇ ਰਿਪੋਰਟ ਆ। ਲਓ ਸੰਗਤ ਜੀ, ਪਾਲਕੀ ਸਾਹਿਬ ਦੀ ਤਿਆਰੀ ਅੱਗੇ ਵੱਧਦੀ ਹੋਈ ਤੇ ਫਰੰਟ ਤਿਆਰ ਹੋ ਰਿਹਾ ਆ। ਨਾਲ ਨਾਲ ਵੈਕਿਊਮ ਉਧਰੋਂ ਕਰਕੇ ਤਾਂ ਆਪਾਂ ਆਹ ਸੈੱਟ ਕਰਕੇ ਤਾਂ ਗੋਲਕ ਵੀ ਸਾਫ਼ ਹੋ ਰਹੀ ਆ। ਹਾਂਜੀ ਬਾਬਾ ਜੀ, ਕਿੱਦਾਂ ਫੇਰ? ਤੇ ਗੁਲਦਸਤੇ ਜਿਹੜੇ ਆ ਦੋ ਰਿਟਾਇਰ ਹੋ ਜਾਣੇ, ਨਵੇਂ ਆ ਜਾਊਗੇ ਤੇ ਬਾਕੀ ਗੁਲਦਸਤੇ ਸਹੀ ਆ। ਤੇ ਲਓ ਬਾਬਾ ਜੀ, ਸਾਫ਼ ਕਰਕੇ ਗੋਲਕ ਰੱਖਦੇ ਆ। ਠੀਕ ਹੈ ਜੀ। ਤੇ ਆਹ ਦੇਖੋ ਖਲਾਰਾ ਜਿਹੜਾ ਥੱਲੇ ਵੈਕਿਊਮ ਨਾਲ ਆਪਾਂ ਚੱਕਣਾ ਆ। ਕਰ ਦਿਓ, ਕਰ ਦਿਓ ਬਾਬਾ, ਵੈਕਿਊਮ ਜਲਦੀ ਜਲਦੀ ਕਰ ਦਿਓ ਬਸ। ਤੇ ਟਾਈਮ ਵੀ ਵੱਜ ਗਏ 9। ਆਪਾਂ ਕਿੰਨੇ ਵਜੇ? 6 ਵਜੇ ਲੱਗੇ ਹੋਣੇ ਆ। ਹਾਂ, 6 ਵਜੇ ਲੱਗੇ ਸੀ, 9 ਵੱਜ ਗਏ ਆ। ਸੰਗਤ ਜੀ, ਸੇਵਾਦਾਰ ਇੱਕ ਹੋਰ ਪਹੁੰਚ ਗਿਆ ਆਪਣੇ ਕੋਲ, ਡਿਊਟੀ ਤੋਂ ਆਇਆ ਬੰਦਾ। ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਣਿਆ ਕੀ ਫਿਰਦਾ ਓਏ ਤੂੰ?
ਹੈਂ?
ਪਛਾਣੋ, ਬੰਦਾ ਪਛਾਣ ਹੁੰਦਾ ਹੁੰਦਾ ਯਾਰ।
ਪਛਾਣੋ ਮਾੜਾ ਜਿਹਾ।
ਇਹ ਆਪਣਾ ਗੁਰਪ੍ਰੀਤ ਸਿੰਘ ਪਹੁੰਚ ਗਿਆ ਡਿਊਟੀ ਤੋਂ। ਕਿੱਦਾਂ, ਡਿਊਟੀ ਕਿੰਨੇ ਵਜੇ ਆਫ ਹੁੰਦੀ ਆ?
9 ਵਜੇ ਹੁੰਦੀ ਆ।
9 ਵਜੇ ਹੁੰਦੀ ਆ। ਚਲ ਆ ਜਾਓ, ਆ ਜਾਓ ਬਾਬਾ ਜੀ, ਕਰੋ ਸੇਵਾ ਤੁਹਾਡੇ ਹਿੱਸੇ ਦੀ, ਆ ਜਾਓ, ਆ ਜਾਓ। ਤੇ ਇੱਧਰ ਵੀ ਤਿਆਰੀਆਂ ਚੱਲੀ ਜਾਂਦੀਆਂ ਆ। ਸ਼ਸਤਰ ਸਿੰਘ ਸ਼ਸਤਰ ਸਜਾਉਣ ਲੱਗੇ ਆ ਜੀ। ਪਹਿਲਾਂ ਥੱਲਿਓਂ ਸਜਾਓ ਬਾਬਾ ਜੀ, ਇਹ ਰੋਕਣੇ ਪੈਣੇ ਸ਼ਸਤਰ, ਕਿੱਦਾਂ ਰੋਕੂਗੇ?
ਉਹੀ ਤਾਂ ਬਾਬਾ ਜੀ ਜੁਗਾੜ ਲਾਉਣ ਲੱਗੇ ਹੋਏ ਸਤਵੀਰ ਭਾਈ।
ਹਾਂ, ਲਾ ਲਓ ਜੁਗਾੜ।
ਸਤਵੀਰ ਭਾਈ।
ਲੱਗੇ ਚੰਦੋਆ ਸਾਹਿਬ। ਲਓ ਜੀ, ਪਾਲਕੀ ਸਾਹਿਬ ਦੇ ਵਿੱਚ ਚੰਦੋਆ ਸਾਹਿਬ ਵੀ। ਇਹ ਔਖਾ ਬਹੁਤ ਲੱਗਦਾ ਲੱਗੇ ਹੋਏ ਜੱਦੋ ਜਹਿਦ ਕਰਨ ਬੰਦੇ ਨੂੰ। 15-20 ਮਿੰਟ ਹੋ ਗਏ ਆ। ਹੋ ਗਿਆ ਉਹਦਾ ਸੈੱਟ ਹੋ ਗਿਆ, ਬਸ ਇੱਕ ਕਾਰਨਰ ਰਹਿ ਗਿਆ ਜੀ। ਇਹ ਰਿਟਾਇਰ ਕਰ ਦਿਓ ਜੀ ਫੁੱਲ, ਐਤਕੀ ਨਵੇਂ ਲਿਆਵਾਂਗੇ। ਲਓ ਜੀ, ਆਹ ਫੁੱਲਾਂ ਦੀ ਹੋ ਗਈ ਰਿਟਾਇਰਮੈਂਟ ਐਤਕੀ। ਇੱਕ ਗੁਲਦਸਤੇ ਵਿੱਚ ਨਵੇਂ ਫੁੱਲ ਪੈਣਗੇ। ਦੋ ਸੈੱਟ ਆਹ ਹੈਗੇ, ਇੱਕ ਸੈੱਟ ਹੋਰ ਨਵਾਂ ਆਊਗਾ। ਤੇ ਹੁਣ ਆਪਾਂ, ਹਾਂਜੀ, ਬਾਬਾ ਜੀ ਆ ਗਏ ਆ। ਹਾਂਜੀ ਪਿਆਰਿਓ, ਇਹ ਜਲ ਪ੍ਰਵਾਹ।
ਜਲ ਪ੍ਰਵਾਹ ਹੋ ਜਾਣਾ।
ਲਓ ਜੀ, ਆਪਾਂ
ਠੰਡ ਆ ਥੋੜ੍ਹੀ ਜਿਹੀ ਜ਼ਿਆਦਾ ਬਾਹਰ।
ਕਰ ਲਈਏ ਥੋੜ੍ਹਾ ਕੰਮ, ਵੈਕਿਊਮ ਦੀ ਸੇਵਾ ਆਪਣੀ ਲੱਗ ਗਈ ਆ, ਤੇ ਫੇਰ ਕਰਦੇ ਹਾਂ ਗੱਲਬਾਤ। ਲਓ ਸੰਗਤ ਜੀ, ਨਵਾਂ ਜਿਹੜਾ ਚੰਦੋਆ ਸਾਹਿਬ, ਰੁਮਾਲਾ ਸਾਹਿਬ ਆਪਾਂ ਪਾਲਕੀ ਤੇ ਸਜਾਤਾ ਆ, ਤੇ ਚੈੱਕ ਕਰੋ ਜਰਾ ਕਿੱਦਾਂ ਲੱਗਦਾ ਆ। ਐਤਕੀ ਕੁਛ ਵੱਖਰਾ ਡਿਜ਼ਾਈਨ ਆ। ਦੋ ਪੈਚ ਆਹ ਲੱਗੇ ਆ, ਇੱਕ ਵੱਡਾ ਪੈਚ ਇੱਥੇ ਆ ਤੇ ਇੱਧਰ ਦਾ ਪੈਚ ਉਹ ਸੈਂਟਰ 'ਚ ਉੱਪਰ ਆ ਜੀ। ਗੋਲਡਨ ਕਲਰ ਤੇ ਲਾਲ ਰੰਗ ਦੀ ਕਢਾਈ ਜਿਹੜੀ ਆ, ਪੈਚ ਲੱਗੇ ਆ ਤੇ ਲਾਲ ਰੰਗ ਦਾ ਗੋਟਾ ਆ, ਬਹੁਤ ਸੋਹਣਾ। ਇਹ ਜਿਹੜਾ ਚੰਦੋਆ ਸਾਹਿਬ ਪੂਰਾ ਸੈੱਟ ਜਿਹੜਾ ਰੁਮਾਲੇ ਸਾਹਿਬ ਦਾ ਬਣਿਆ ਆ, ਬਹੁਤ ਸੋਹਣਾ ਆ। ਤੇ ਇੱਧਰਲੀ ਤਿਆਰੀ ਆਪਣੀ ਸਾਰੀ ਹੋ ਗਈ ਆ।
ਤੇ ਹੁਣ ਸੱਚਖੰਡ ਸਾਹਿਬ ਦੀ ਸਫਾਈ ਕਰਨੀ ਆ ਹੱਲੇ। ਤੇ ਆਹ ਸਾਈਡ ਵੈਕਿਊਮ ਵਾਲੀ ਰਹਿ ਗਈ ਆਪਣੀ। ਇੱਧਰ ਵੈਕਿਊਮ ਹੋ ਗਿਆ ਐਨ ਵਧੀਆ, ਐਨ ਕਲੀਨ ਹੋ ਗਿਆ ਆ। ਤੇ ਟਾਈਮ ਵੀ 10 ਵਜੇ ਚੱਲੇ ਆ ਸੁੱਖ ਨਾਲ। ਚਲੋ ਚਲੋ ਜਲਦੀ ਜਲਦੀ ਕਰੋ ਯਾਰ, ਸਵੇਰ ਨੂੰ ਉੱਠਣਾ ਵੀ ਹੈ, ਸ਼ਾਬਾਸ਼ ਜਲਦੀ। ਲੋ ਸੰਗਤ ਜੀ, ਮਹਾਰਾਜ ਦੇ ਆਪਾਂ ਸਾਰੇ ਵਸਤਰ ਨਵੇਂ ਜਿਹੜੇ ਆਏ ਸੀ ਉਹ ਲਾਤੇ ਆ। ਚੰਦੋਆ ਸਾਹਿਬ ਲੱਗ ਗਿਆ, ਰੁਮਾਲਾ ਸਾਹਿਬ ਸਜ ਗਏ ਆ। ਤੇ ਮਹਾਰਾਜ ਸਾਰੇ ਸਰੂਪਾਂ ਦੇ ਸੁੱਖ ਆਸਣ ਮਹਾਰਾਜ ਬਖਸ਼ ਲੈਣ। ਰਾਤ ਬਹੁਤ ਹੋਈ ਸੀਗੀ, ਅਰਦਾਸ ਬੇਨਤੀ ਕਰਕੇ ਮਹਾਰਾਜ ਨੂੰ ਠਾਲਣਾ ਪਿਆ ਤੇ ਮਹਾਰਾਜ ਸੁੱਖ ਆਸਣ ਇੱਧਰ ਕੀਤੇ ਆ। ਤੇ ਸੱਚਖੰਡ ਸਾਹਿਬ ਦੀ ਹੋ ਰਹੀ ਹੈ ਸਫਾਈ, ਤੇ ਕਿਉਂਕਿ ਇੱਧਰ ਵੀ ਸਫਾਈ ਕਰਨੀ ਸੱਚਖੰਡ ਦੀ ਬਹੁਤ ਜ਼ਰੂਰੀ ਸੀਗੀ। ਤੇ ਆਪਾਂ ਸਫਾਈ ਕਰਕੇ ਸੱਚਖੰਡ ਸਾਹਿਬ ਦੇ ਸਾਰੇ ਵਸਤਰ ਬਦਲ ਕੇ ਤੇ ਫਿਰ ਮਹਾਰਾਜ ਦੇ ਅਰਦਾਸ ਬੇਨਤੀ ਕਰਕੇ ਦੁਬਾਰਾ ਮਹਾਰਾਜ ਸੱਚਖੰਡ ਸਾਹਿਬ ਵਿੱਚ ਵਿਰਾਜਮਾਨ ਕਰਾਵਾਂਗੇ। ਸੋ ਥੋੜ੍ਹਾ ਜਿਹਾ ਕੰਮ ਰਹਿ ਗਿਆ, ਇਹ ਕਰ ਲਈਏ ਸਫਾਈ। ਤੇ ਟਾਈਮ ਵੀ ਆਪਣੇ ਕੋਲ 10:30 ਹੋ ਗਏ ਆ ਤੇ ਮੇ ਵੀ ਮੈਨੂੰ ਲੱਗਦਾ ਆ 11:15 11:30 ਹੋ ਜਾਣੇ, ਹਲੇ ਘੰਟਾ ਲੱਗ ਜਾਣਾ ਆਪਾਂ ਨੂੰ ਕੋਈ ਬਾਹਰ ਵੀ ਝਾੜੂ ਕਰਨਾ ਤੇ ਕਰਕੇ ਜਾਣ ਲੱਗੇ ਤੁਹਾਨੂੰ ਫੇਰ ਮਿਲਦੇ ਆ ਇੱਕ ਵਾਰੀ। ਤੇ ਜਦ ਤੱਕ ਸਾਫ਼ ਸਫਾਈ ਕਰ ਲਈਏ। ਤੇ ਆਹ ਸਾਈਡ ਥੋੜ੍ਹੀ ਰਹਿੰਦੀ ਆ ਵੈਕਿਊਮ ਕਰਨ ਵਾਲੀ ਆਪਣੀ। ਲਓ ਜੀ, ਆਪਣੇ 11:30 ਟਾਈਮ ਹੋ ਗਿਆ ਤੇ ਵੈਕਿਊਮ ਵੀ ਸਾਰਾ ਹੋ ਗਿਆ, ਸੱਚਖੰਡ ਸਾਹਿਬ ਦੀ ਸਫਾਈ ਵੀ ਹੋ ਗਈ ਤੇ ਆਪਣੀ ਪਾਲਕੀ ਸਾਹਿਬ ਵੀ ਸਾਰੀ ਤਿਆਰ ਹੋ ਗਈ, ਵਿਛਾਈ ਨਵੀਂ ਹੋ ਗਈ ਆ। ਤੇ ਹੁਣ ਆਪਾਂ ਛੁੱਟੀਆਂ ਕਰਕੇ ਜਾ ਰਹੇ ਘਰ ਨੂੰ। ਸਾਰੇ ਆਪਣੇ ਸਿੰਘ ਸੱਜਣ ਵੀਰ ਆਪਣੇ ਗੁਰਪ੍ਰੀਤ ਸਿੰਘ ਵੀ ਆਇਆ ਸੀ ਕੰਮ ਤੋਂ, ਸੋ ਇਹਦੀ ਵੀ ਸੇਵਾ ਲੱਗ ਗਈ ਆ। ਸੋ ਸਾਰਿਆਂ ਨੂੰ ਜੀ ਮਿਲਦੇ ਆ ਸਵੇਰ ਨੂੰ ਪ੍ਰਭਾਤ ਫੇਰੀ ਤੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਧੀਆ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa,